ਬਿਲਾਵਲ ਮਹੱਲਾ ਤੀਜਾ। ਆਦਿ ਪੁਰਖ ਆਪੇ ਸ੍ਰਿਸ਼ਟ ਸਾਜੇ।
ਦੂਸਰਾ ਮਹਾਰਾਜ ਸਾਹਿਬ ਨਾਲ ਉਪਦੇਸ਼ ਦਿੰਦੇ ਹਨ ਬਾਰਾਂ ਦੇ, ਖੁੱਲ੍ਹਾ ਉਪਦੇਸ਼ ਦਿੰਦੇ ਹਨ। ਹੁਣ ਭਾਈ ਆਦਿ ਪੁਰਖ ਪਰਮੇਸ਼ਰ ਨੇ ਆਪ ਹੀ ਸਾਰੀ ਸ੍ਰਿਸ਼ਟੀ ਨੂੰ ਸਿਰਜਣਾ ਕੀਤਾ ਹੈ।
ਜੀਅ ਜੰਤ ਮਾਇਆ ਮੋਹਿ ਪਾਜੇ।
ਇਹ ਜਿੰਨੇ ਜੀਵ ਜੰਤਨ ਛੋਟੇ ਵੱਡੇ ਹਨ, ਇਹ ਸਾਰੇ ਮਾਇਆ ਦੇ ਮੋਹ ਵਿੱਚ ਪਾਜੇ ਰੰਗੇ ਹੋਏ ਹਨਗੇ। ਮਾਇਆ ਦੇ ਮੋਹ ਕਰਕੇ ਪਾਜ ਪਖੰਡ ਕਰਦੇ ਹਨ। ਮਾਇਆ ਦੇ ਮੋਹ ਦੇ ਵਿੱਚ ਹਰ ਵਕਤ ਪਾਜੇ ਰੰਗੇ ਰਹਿੰਦੇ ਹਨ। ਪਾਜੇ ਨਾਂ ਦਾਸ ਦਾ ਵੀ ਹੈ। ਮਾਇਆ ਦੇ ਮੋਹ ਕਰਕੇ ਗੁਲਾਮ ਹੋ ਰਹੇ, ਦਾਸ ਹੋ ਰਹੇ ਮਾਇਆ ਦੇ।
ਦੂਜੈ ਭਾਏ ਪਰਪੰਚ ਲਾਗੇ।
ਇਹ ਦ્વੈਤ ਭਾਵ ਕਰਕੇ ਪ੍ਰਪੰਚ ਛਲ ਰੂਪ ਸੰਸਾਰ 'ਚ ਲੱਗੇ ਹੋਏ ਹਨ।
ਆਵਹਿ ਜਾਵਹਿ ਮਰਹਿ ਅਭਾਗੇ।
ਇਹ ਭਾਈ ਇਸੇ ਪ੍ਰਕਾਰ ਆਉਂਦੇ ਰਹਿੰਦੇ, ਜਨਮ ਧਾਰ ਕੇ ਮਰ ਕੇ ਜਾਂਦੇ ਰਹਿੰਦੇ ਹੈ। ਆਵੇ ਜਾਵਹਿ ਭਾਗਾਂ ਤੋਂ ਹੀਣੇ ਹੋ ਕੇ ਮੌਤ ਦੇ ਮਾਰੇ ਮਰਦੇ ਹਨ।
ਮਰਹਿ ਅਭਾਗੇ। ਸਤਿਗੁਰ ਭੇਟਿਐ ਸੋਝੀ ਪਾਏ।
ਜੇ ਸਤਿਗੁਰਾਂ ਦੇ ਨਾਲ ਮਿਲਣਾ ਕਰੇ ਤਾਂ ਭਾਈ ਸੋਝੀ ਸਮਝ ਸਰੂਪ ਪਰਮੇਸ਼ਰ ਦੇ ਦੀ ਪਾਈ ਜਾਂਦੀ ਹੈ।
ਪਰਪੰਚ ਚੂਕੈ ਸੱਚ ਸਮਾਏ।
ਜੇ ਸੱਚ ਵਿੱਚ ਬਿਰਤੀ ਸਮਾਜ ਲੀਨ ਹੋ ਜੇ, ਫਿਰ ਛਲ ਕਰਨਾ ਛੁੱਟ ਜਾਂਦਾ ਹੈ। ਅਸਥੀ ਭਾਂਤੀ ਪ੍ਰੇਤਾ ਨਾਮ ਰੂਪ ਪ੍ਰਪੰਚ, ਇਹ ਨਾਮ ਰੂਪ ਦਾ ਜਿਹੜਾ ਛਲ ਹੈ ਚੱਕਿਆ ਜਾਂਦਾ ਹੈ।
ਜਾ ਕੈ ਮਸਤਕ ਲਿਖਿਆ ਲੇਖ।
ਜਿਨ੍ਹਾਂ ਨੇ ਨਿਸ਼ਕਾਮ ਕਰਮ ਕੀਤੇ ਆ ਪੂਰਬਲੇ ਜਨਮਾਂ 'ਚ, ਮੱਥੇ ਤੇ ਪਰਮੇਸ਼ਰ ਨੇ ਲੇਖ ਲਿਖ ਦਿੱਤਾ ਕਿ ਇਹਨੂੰ ਇਸ ਜਨਮ ਵਿੱਚ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਵੇਗੀ।
ਤਾ ਕੈ ਮਨ ਵਸਿਆ ਪ੍ਰਭ ਏਕ।
ਉਹਨਾਂ ਦੇ ਮਨ 'ਚ ਸਾਧ ਸੰਗਤ ਜੀ ਇਸ ਜਨਮ ਵਿੱਚ ਮਨੁੱਖਾ ਜਨਮ ਪਾ ਕੇ ਸਾਧ ਸੰਗਤ ਨਾਲ ਮਿਲ ਕੇ ਗੁਰੂ ਸਾਹਿਬ ਦੇ ਉਪਦੇਸ਼ ਨੂੰ ਕਮਾ ਕੇ ਇੱਕੋ ਦ્વੈਤ ਰੂਪ ਪਰਮੇਸ਼ਰ ਵਸਿਆ ਹੈ।
ਰਹਾਉ। ਸ੍ਰਿਸ਼ਟ ਉਪਾਏ ਆਪੇ ਪ੍ਰਭ ਵੇਖੈ।
ਮੇਰਾ ਵਾਹਿਗੁਰੂ ਆਪ ਹੀ ਸ੍ਰਿਸ਼ਟੀ ਨੂੰ
ਸ੍ਰਿਸ਼ਟ ਉਪਾਏ ਆਪੇ ਸਭ ਵੇਖੈ।
ਸ੍ਰਿਸ਼ਟੀ ਨੂੰ ਪੈਦਾ ਵੀ ਆਪ ਕੀਤਾ ਹੈ ਤੇ ਸਾਰਿਆਂ ਨੂੰ ਵੇਖਣ ਵਾਲਾ ਵੀ ਕਰਤੂਤਾਂ ਨੂੰ ਆਪ ਹੀ ਹੈ ਪ੍ਰਕਾਸ਼ਨ ਵਾਲਾ।
ਕੋਈ ਨਾ ਮੇਟੈ ਤੇਰੈ ਲੇਖੈ।
ਫਿਰ ਮਹਾਰਾਜ ਤੇਰੇ ਲੇਖ ਲਿਖੇ ਨੂੰ ਕੋਈ ਮਿਟਾਉਣ ਨੂੰ ਸਮਰੱਥ ਨਹੀਂ। ਜੋ ਜੋ ਕਰਮ ਜੀਆਂ ਨੇ ਕੀਤੇ ਉਹ ਮੱਥੇ ਤੇ ਕਰੀ ਲੋਹ ਕਲਮੋਂ ਲਿਖਿਓ ਲੇਖ ਮਾਥੇ, ਸਭੇ ਜੇਰ ਕੀਨੇ ਬਲੀ ਕਾਲ ਹਾਥੇ। ਸਾਰੇ ਅਧੀਨ ਕੀਤੇ ਹੋਏ ਬਲ ਵਾਲੇ ਕਾਲ ਦੇ ਹੱਥ, ਇਹ ਲੇਖ ਨੂੰ ਕੋਈ ਮੇਟਣ ਨੂੰ ਸਮਰੱਥ ਨਹੀਂ। ਫੇਰ ਪੜੋ,
ਕੋਈ ਨਾ ਮੇਟੈ ਤੇਰੈ ਲੇਖੈ।
ਜਿਹੜੇ ਮਹਾਰਾਜ ਤੇਰੇ ਲੇਖੇ 'ਚ ਪ੍ਰਵਾਨਗੀ 'ਚ ਪੈ ਗਏ ਹੈ, ਉਹਨਾਂ ਨੂੰ ਕੋਈ ਮਿਟਾ ਹੀ ਨਹੀਂ ਸਕਦਾ। ਉਹ ਤੇਰੇ ਸਰੂਪ ਦੀ ਲਖਤਾ ਵਾਲੇ ਹੋ ਗਏ ਹਨ।
ਸਿੱਧ ਸਾਧਕ ਜੇ ਕੋ ਕਹੈ ਕਹਾਏ।
ਜੇ ਕੋਈ ਸਿੱਧ ਕਹਾ ਲਵੇ, ਚੁਰਾਸੀ ਆਸਣ ਮਾਰ ਮਾਰ ਕੇ ਸਿੱਧ ਆਪਣੇ ਆਪ ਨੂੰ ਮੰਨ ਲਵੇ ਕਿ ਮੈਂ ਰਿੱਧੀਆਂ ਸਿੱਧੀਆਂ ਅਣਮਾ ਮਹਿਮਾ ਲਗਮਾ ਆਦਿਕ ਸਿੱਧੀਆਂ ਦਾ ਮਾਲਕ ਹਾਂ। ਜੀ
ਸਿੱਧ ਸਾਧਕ ਜੇ ਕੋ ਕਹੈ ਕਹਾਏ।
ਕੋਈ ਸਾਧਕ ਸਾਧਨਾ ਨੂੰ ਕਰਕੇ ਜਮ ਨੇਮ ਆਦਿਕਾਂ ਨੂੰ ਆਪਣੇ ਆਪ ਨੂੰ ਸਾਧਨ ਕਰਨ ਵਾਲਾ ਕਹਾ ਲਵੇ,
ਭਰਮੇ ਭੂਲਾ ਆਵੈ ਜਾਏ।
ਉਹਨੂੰ ਭਰਮ ਪੈ ਗਿਆ ਜਿਹੜੀ ਦੇਹ ਦੀ ਹੰਗਤਾ ਕਿ ਮੈਂ ਸਿੱਧ ਹਾਂ, ਮੈਂ ਸਾਧਕ ਹਾਂ, ਮੈਂ ਗੁਪਤ ਹੋ ਸਕਦਾ, ਮੈਂ ਪ੍ਰਗਟ ਹੋ ਸਕਦਾ। ਕਿਉਂ ਜੂਨਾਂ 'ਚ ਹੀ ਆਉਂਦਾ ਜਾਂਦਾ ਰਹੂ, ਮੁਕਤ ਨਹੀਂ ਹੋ ਸਕੇਗਾ ਉਹ ਪੁਰਖ ਜਿਹੜਾ ਇਹਨਾਂ ਵਹਿਮਾਂ 'ਚ ਪਿਆ ਰਹਿੰਦਾ ਹੈ। ਇਸੇ ਪ੍ਰਕਾਰ ਸਿੱਧ ਸਾਧਕ
ਭਰਮੇ ਭੂਲ ਸਿੱਧ ਸਾਧਕ ਜੇ ਕੋ ਕਹੈ ਕਹਾਏ।
ਜੇ ਕਹੇ ਕਿ ਹਮ ਸਿੱਧ ਰੂਪ ਹੈ, ਹਮ ਮੁਕਤ ਰੂਪ ਹੈ, ਇਹ ਹੰਕਾਰ ਕਰੀ ਫਿਰੇ ਤੇ ਸਾਧਕ ਸਾਧਨਾ ਮੈਂ ਵਿਰਾਗ ਹੈ, ਵਿਵੇਕ ਹੈ, ਇਹਨਾਂ ਸਾਧਨਾ ਦਾ ਸਾਧਕ ਹੈ, ਇਉਂ ਆਪ ਕਵੇ ਤੇ ਹੋਰ ਚੇਲਿਆਂ ਚਾੜਿਆਂ ਨੂੰ ਸੀਤ ਪ੍ਰਸ਼ਾਦ ਖਵਾਉਣ ਵਾਲਿਆਂ ਤੋਂ ਕਹਾ ਲਵੇ।
ਭਰਮੇ ਭੂਲਾ ਆਵੈ ਜਾਏ।
ਉਹ ਸਾਧ ਸੰਗਤ ਜੀ ਭਰਮ 'ਚ ਹੀ ਭੁੱਲਿਆ ਹੋਇਆ ਹੈ, ਜੂਨਾਂ ਵਿੱਚ ਹੀ ਆਉਂਦਾ ਜਾਂਦਾ ਰਹੇਗਾ, ਮੁਕਤ ਨਹੀਂ ਹੋ ਸਕੇਗਾ ਐਸਾ ਹੰਕਾਰੀ ਪੁਰਖ।
ਸਤਿਗੁਰ ਸੇਵੈ ਸੋ ਜਨ ਬੂਝੈ।
ਜਿਹੜਾ ਸਤਿਗੁਰੂ ਸੱਚੇ ਪਾਤਸ਼ਾਹ ਦੀ ਸੇਵਾ ਕਰੇ, ਗੁਰੂ ਸਾਹਿਬ ਦੇ ਪਾਸੋਂ ਬੁੱਝੈ, ਪੁੱਛਣਾ ਕਰੇ, ਫਿਰ ਗੁਰੂ ਸਾਹਿਬ ਦੁਆਰਾ ਬੁੱਝੇ, ਸਮਝਣਾ ਕਰੇ ਮਹਾਰਾਜ ਦੇ ਸਰੂਪ ਨੂੰ।
ਹਉਮੈ ਮਾਰੇ ਤਾਂ ਦਰ ਸੂਝੈ।
ਜੇ ਦੇਹ ਦੀ ਹੰਗਤਾ ਜਿਹੜੀ ਹੈ, ਦੇਹ ਦੇ ਆਸ ਨੂੰ ਮਾਰ ਦੇਵੇ ਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ, ਤਾਂ ਗਿਆਨ ਰੂਪੀ ਦਰ ਉਸ ਨੂੰ ਸੂਝੈ ਦਿਸਦਾ ਹੈ, ਦਰ ਅੰਦਰ ਹੀ ਪਰਮੇਸ਼ਰ ਦਿਸ ਆਉਂਦਾ ਹੈ ਤੇ ਦਰ ਉਸ ਦੀ ਦਰਗਾਹ ਦਾ ਸੱਚਖੰਡ ਉਸ ਨੂੰ ਨਜ਼ਰ ਆ ਜਾਂਦਾ ਹੈ, ਸਭ ਗਮਤਾ ਹੋ ਜਾਂਦੀ ਉਸ ਦੀ ਜਾਨ ਪਹੁੰਚਣ ਦੀ।
ਏਕਸ ਤੇ ਸਭ ਦੂਜਾ ਹੁਆ।
ਇਹ ਇੱਕ ਵਾਹਿਗੁਰੂ ਤੋਂ ਹੀ ਭਾਈ ਸਾਰਾ ਦੂਜਾ ਜਿਹੜਾ ਮੰਨਿਆ ਨਾ ਸੰਸਾਰ, ਇੱਕ ਵਾਹਿਗੁਰੂ ਤੋਂ ਹੀ ਹੋਇਆ ਹੈ।
ਏਕੋ ਵਰਤੈ ਅਵਰ ਨਾ ਬੀਆ।
ਇਹ ਹੈ ਮਨਮੁਖਤਾ ਕਰਕੇ ਦੂਜਾ ਪ੍ਰਤੀਤ ਹੋ ਰਿਹਾ ਹੈ। ਗੁਰਮੁਖਾਂ ਦੀ ਨਿਗਾਹ 'ਚ ਕੋਈ ਪਰਮੇਸ਼ਰ ਵਰਤਦਾ, ਅਵਰ ਹੋਰ ਬੀਆ ਕੋਈ ਨਹੀਂ। ਅਨਕ ਭਾਂਤ ਪਸਰਿਆ ਨਾਨਕ ਏਕੰਕਾਰ, ਜਿਵੇਂ ਜਲ ਲਹਿਰ ਬੁਦਬੁਦਾ ਝੱਗ ਅਤੇ ਇਸ ਪ੍ਰਕਾਰ ਬਣ ਜਾਂਦਾ ਹੈ ਪਾਣੀ, ਐਵੇਂ ਮਹਾਰਾਜ ਸਾਹਿਬ ਜੀ ਲਹਿਰ ਦੀ ਨਿਆਈ ਬ੍ਰਹਮਾ ਵਿਸ਼ਨੂੰ ਸ਼ਿਵ ਰੂਪ ਆਦਿਕ ਲਹਿਰਾਂ ਹੋਣਗੀਆਂ ਇਹ, ਤੇ ਝੱਗ ਦੀ ਨਿਆਈ ਸਾਧ ਸੰਗਤ ਜੀ ਸਰੀਰ ਹੈ, ਬੁਦਬੁਦਾ ਦੀ ਨਿਆਈ ਜੀਵ ਹੈ। ਇਸ ਪ੍ਰਕਾਰ ਇੱਕੋ ਹੀ ਵਰਤ ਰਿਹਾ, ਪਰ ਦੂਸਰਾ ਤਾਂ ਬੀਆ ਹੈ ਨਹੀਂ ਕਿਤੇ ਵੀ।
ਦੂਜੇ ਤੇ ਜੇ ਏਕੋ ਜਾਣੈ।
ਇਹ ਜਿਹੜਾ ਦੂਜਾ ਗਿਆਨ ਕਰਕੇ ਸਾਨੂੰ ਪ੍ਰਤੀਤ ਹੋ ਰਿਹਾ ਹੈ, ਜੇ ਗੁਰੂ ਮਹਾਰਾਜ ਸਾਹਿਬ ਦੀ ਕਿਰਪਾ ਕਰਕੇ ਇੱਕ ਅਦਵੈਤ ਰੂਪ ਪਰਮੇਸ਼ਰ ਨੂੰ ਜਾਣ ਲਵੇ।
ਗੁਰ ਕੈ ਸ਼ਬਦ ਹਰ ਦਰ ਮੀਸਾਣੈ।
ਕਿਵੇਂ ਜਾਣੇ ਜੀ? ਕਹਿੰਦੇ ਗੁਰਾਂ ਦੇ ਸ਼ਬਦ ਕਰਕੇ ਉਹਨੂੰ ਹਰੀ ਦਾ ਦਰ ਜਿਹੜਾ ਹੈ ਪਰਮੇਸ਼ਰ ਦਾ ਨਿਸ਼ਾਨਾ ਨਾਲ ਪ੍ਰਗਟ ਹੋ ਜਾਂਦਾ ਹੈ। ਉਹ ਨਿਸ਼ਾਨ ਹਰੀ ਦੀ ਦਰਗਾਹ ਦਾ ਪਰਵਾਨਾ ਉਹਨੂੰ ਪ੍ਰਾਪਤ ਹੋ ਜਾਂਦਾ ਹੈ, ਸੱਚਖੰਡ ਦੀ ਪ੍ਰਾਪਤੀ ਉਹਨੂੰ ਹੋ ਜਾਂਦੀ ਹੈ।
ਸਤਿਗੁਰ ਭੇਟੇ ਤਾਂ ਏਕੋ ਪਾਏ।
ਇਹ ਭਾਈ ਹਉਮੈ ਦੇ ਸਹਿਤ ਨਹੀਂ ਪਾਇਆ ਜਾਂਦਾ, ਸਤਿਗੁਰਾਂ ਦੇ ਨਾਲ ਮਿਲੇ ਤੇ ਸਤਿਗੁਰਾਂ ਦੇ ਉਪਦੇਸ਼ ਦੁਆਰਾ ਹਉਮੈ ਨੂੰ ਮੇਟੇ ਤਾਂ ਇੱਕ ਅਕਾਲ ਪੁਰਖ ਨੂੰ ਪਾ ਸਕਦਾ ਹੈ।
ਵਿੱਚੋਂ ਦੂਜਾ ਠਾਕ ਰਹਾਏ।
ਜਿਹੜਾ ਵਿੱਚ ਦ્વੈਤ ਭਾਵ ਹੈ ਨਾ, ਸੰਸਾਰ ਵੱਖਰਾ ਪ੍ਰਤੀਤ ਹੁੰਦਾ ਹੈ, ਇਹਨੂੰ ਗੁਰਾਂ ਦੇ ਉਪਦੇਸ਼ ਦੁਆਰਾ ਰੋਕ ਕੇ ਰੱਖੇ ਅੰਦਰੋਂ, ਇੰਦਰੀਆਂ ਨੂੰ ਵਿਸ਼ਿਆਂ ਵੱਲੋਂ ਠਾਕੇ, ਮਨ ਨੂੰ ਵਾਸ਼ਨਾ ਵੱਲੋਂ ਰਹਾਏ ਰੱਖਣਾ ਕਰੇ, ਸਦ ਕਰੇ।
ਜਿਸ ਦਾ ਸਾਹ ਜਿਸ ਦਾ ਸਾਹਿਬ ਡਾਢਾ ਹੋਏ,
ਹੇ ਪਿਆਰਿਓ ਜੀ ਦਾ ਸਾਹਿਬ ਡਾਢਾ ਤਕੜਾ ਹੋਵੇ ਪਰਮੇਸ਼ਰ।
ਤਿਸਨੂੰ ਮਾਰ ਨਾ ਸਾਕੈ ਕੋਇ।
ਜਿਵੇਂ ਪ੍ਰਹਿਲਾਦ ਨੂੰ ਹਰਨਾਕਸ਼ ਪਿਓ ਹੀ ਉਲਟ ਹੋ ਗਿਆ ਸੀ, ਮਾਰ ਨਹੀਂ ਸਕਿਆ, ਇਸ ਪ੍ਰਕਾਰ ਕੋਈ ਵੀ ਉਹਨੂੰ ਮਾਰ ਨਹੀਂ ਸਕਦਾ ਜਿਹਦਾ ਤਕੜਾ ਪਰਮੇਸ਼ਰ ਆਪ ਮਾਲਕ ਹੋਵੇ।
ਸਾਹਿਬ ਕੀ ਸੇਵਕ ਰਹਿ ਸਰਣਾਈ,
ਸੇਵਕ ਵੀ ਆਪ ਹੁਦਰੀਆਂ 'ਚ ਨਾ ਫਸਿਆ ਹੋਵੇ, ਸਾਹਿਬ ਅਕਾਲ ਪੁਰਖ ਦੀ ਸ਼ਰਨ ਵਿੱਚ ਰਵੇ, ਸੇਵਕ ਬਣ ਕੇ ਵਾਹਿਗੁਰੂ ਦਾ ਹੀ ਬਣਿਆ ਰਵੇ।
ਆਪੇ ਬਖਸ਼ੇ ਦੇ ਵਡਿਆਈ।
ਆਪ ਹੀ ਮਹਾਰਾਜ ਸਾਹਿਬ ਬ੍ਰਹਮ ਗਿਆਨੀ ਆਪ ਪਰਮੇਸ਼ਰ ਦੀ ਵਡਿਆਈ ਦਿੰਦੇ ਹੈ, ਆਪ ਹੀ ਉਹਦੇ ਸਾਰੇ ਕਰਮਾਂ ਨੂੰ ਬਖਸ਼ ਲੈਂਦੇ ਹਨ, ਮੁਕਤ ਕਰ ਦਿੰਦੇ ਹਨ।
ਤਿਸ ਤੇ ਊਪਰ
ਆਪੇ ਜਿਹੜੇ ਬਖਸ਼ੇ ਹੈ ਸਤਿਗੁਰੂ, ਉਹ ਬ੍ਰਹਮ ਗਿਆਨ ਦੀ ਵਡਿਆਈ ਮਹਾਰਾਜ ਦੇ ਦਿੰਦੇ ਹਨ।
ਤਿਸ ਤੇ ਊਪਰ ਨਾਹੀ ਕੋਇ।
ਉਸ ਵਾਹਿਗੁਰੂ ਤੋਂ ਉੱਪਰ ਕੋਈ ਨਹੀਂ ਹੈ, ਤਾਂ ਕਿ ਸਰਨ ਪਰੋ ਨਾਨਕ ਦਾਸ ਜਾਂ ਤੇ ਉੱਪਰ ਕੋ ਨਹੀਂ।
ਕੌਣ ਡਰੈ ਡਰ ਕਿਸ ਕਾ ਹੋਏ।
ਉੱਥੇ ਡਰੇ ਕੌਣ ਭਾਈ ਤੇ ਡਰ ਕਿਹਦਾ ਹੋਣਾ ਹੈ? ਜਮ ਆਦਿ ਕੋਈ ਉਹਦੇ ਨਾਮ ਤੋਂ ਸਾਰੇ ਡਰਦੇ ਐ, ਅਲਪੱਗ ਜੀਵ ਬਣ ਕੇ ਕੌਣ ਡਰੇਗਾ ਤੇ ਕਿਹਦਾ ਡਰ ਹੋਣਾ ਹੈ ਉੱਥੇ? ਨਾ ਕੋਈ ਡਰ ਦੇਣ ਵਾਲਾ, ਨਾ ਕੋਈ ਡਰਨ ਵਾਲਾ ਹੈ।
ਗੁਰਮਤੀ ਸਾਂਤ ਵਸੈ ਸਰੀਰ,
ਇਉਂ ਗੁਰਮਤਿ ਨੂੰ ਧਾਰਨ ਕਰਕੇ ਚਿੱਤ ਦੇ ਵਿੱਚ ਸਾਰੀਆਂ ਵਾਸ਼ਨਾ ਮਿਟ ਜਾਣ, ਫਿਰ ਸ਼ਾਂਤੀ ਠੰਡ ਵਸ ਜਾਵੇ ਸਰੀਰ 'ਚ।
ਸ਼ਬਦ ਚੀਨ ਫਿਰ ਲੱਗੈ ਨਾ ਪੀਰ।
ਜੇ ਗੁਰੂ ਸਾਹਿਬ ਦੇ ਸ਼ਬਦ ਨੂੰ ਜਾਣ ਲਵੇ ਫਿਰ ਪੀੜਾ ਨਹੀਂ ਲੱਗਦੀ ਜੰਮਣ ਮਰਨ ਦੀ।
ਆਵੈ ਨਾ ਜਾਏ ਨਾ
ਇਹ ਬਾਬੇ ਫਤਿਹ ਸੁਣੀ ਇਸ ਸ਼ਬਦ ਨੂੰ ਪ੍ਰੇਮ ਦੇ ਨਾਲ ਪੜ੍ਹਦੇ ਹੁੰਦੇ ਜਦੋਂ ਸਮਾਗਮ 'ਚ ਮਿਲਦੇ ਹੈ, ਜਿਹਦਾ ਸਾਹਿਬ ਡਾਢਾ ਹੋਏ ਇਸ ਨੂੰ ਮਾਰ ਨਾ ਸਕੈ ਕੋਏ। ਹੈ ਵੀ ਦੇਖ ਲਓ ਸਾਧ ਸੰਗਤ ਜੀ, ਉਹਨਾਂ ਦੀ ਕੁਰਬਾਨੀ ਦਾ ਫਲ ਇੰਨੀ ਮੁਲਕ ਦੇ ਸਤਵੰਜਾ ਹਜ਼ਾਰ ਤੇ ਉੱਤੇ ਕੁਝ ਸਿੰਘਾਂ ਨੇ ਕੁਰਬਾਨੀਆਂ ਕੀਤੀਆਂ, ਉਹ ਉਹਨਾਂ ਦੇ ਇਕੱਲੇ ਦੀ ਕੁਰਬਾਨੀ ਦਾ ਐਸਾ ਫਲ ਹੋਇਆ ਗੌਰਮੈਂਟ ਨੂੰ ਝੁਕਣਾ ਪਿਆ। ਸਾਧ ਸੰਗਤ ਜੀ,
ਆਵੈ ਨਾ ਜਾਏ ਨਾ ਦੁਖ ਪਾਏ।
ਨਾ ਉਹ ਜਨਮ ਧਾਰ ਕੇ ਆਉਂਦਾ ਹੈ, ਨਾ ਮ੍ਰਿਤੂ ਹੋ ਕੇ ਜਾਂਦਾ ਹੈ, ਨਾ ਗਰਭ ਦਾ ਨਰਕ ਦਾ ਦੁੱਖ ਪਾਉਂਦਾ ਹੈ।
ਨਾਮੇ ਰਾਤੇ ਸਹਿਜ ਸਮਾਏ।
ਜੋ ਮਹਾਰਾਜ ਦੇ ਨਾਮ ਵਿੱਚ ਰੰਗੇ ਹੋਏ ਹੈ ਉਹ ਸਹਿਜ ਗਿਆਨ ਸਰੂਪ 'ਚ ਸਹਿਜੇ ਹੀ ਨਿਰਜਤਨੀ ਸਮਾ ਜਾਂਦੇ, ਲੀਨ ਹੋ ਜਾਂਦੇ ਆ।
ਨਾਨਕ ਗੁਰਮੁਖ ਵੇਖੈ ਹਦੂਰ,
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਹੜੇ ਗੁਰਮੁਖ ਪਿਆਰੇ ਹਨ ਉਹ ਹਰ ਵਕਤ ਮਹਾਰਾਜ ਨੂੰ ਹਜ਼ੂਰ ਨੇੜੇ ਵੇਖਦੇ ਹਨ।
ਮੇਰਾ ਪ੍ਰਭ ਸਦ ਰਹਿਆ ਭਰਪੂਰ।
ਉਹ ਜਾਣਦੇ ਨੇ ਕਿ ਮੇਰਾ ਪ੍ਰਭੂ ਅਕਾਲ ਪੁਰਖ ਸਦਾ ਹੀ ਭਰਪੂਰ ਵਿਆਪਕ ਹੋ ਰਿਹਾ ਹੈ, ਮਿਲ ਰਿਹਾ ਸਾਰਿਆਂ 'ਚ।
ਇਕ ਸੇਵਕ ਇਕ ਭਰਮ ਭੁਲਾਏ।
ਇੱਕ ਤਾਂ ਸਾਧ ਸੰਗਤ ਜੀ ਮਹਾਰਾਜ ਦੇ ਸੇਵਕ ਹੈ, ਜਿਹੜੇ ਸੇਵਾ ਕਰਕੇ ਗੁਰਮੁਖ ਵਾਹਿਗੁਰੂ ਦਾ ਚਿੰਤਨ ਕਰਦੇ ਹੈ। ਇੱਕ ਮਨਮੁਖ ਲੋਕ ਹੈ ਜਿਹੜੇ ਉਹ ਭਰਮ ਕਰਕੇ ਭਰਮ ਨਹੀਂ ਭੁਲਾਤੇ ਆ, ਜੂਨਾਂ 'ਚ ਫਿਰਦੇ ਆ।
ਆਪੇ ਕਰੇ ਹਰ ਆਪ ਕਰਾਏ।
ਆਪ ਹੀ ਪਰਮੇਸ਼ਰ ਜਗਤ ਨੂੰ ਕਰਨ ਵਾਲਾ ਹੈ, ਹਰੀ ਆਪ ਹੀ ਸਾਰਿਆਂ ਦੀ ਪਾਲਣਾ ਕਰਾਉਣ ਵਾਲਾ ਹੈ, ਆਪ ਹੀ ਗੁਰੂ ਸਰੂਪ ਹੋ ਕੇ ਉਪਦੇਸ਼ ਕਰਦਾ ਹੈ, ਆਪ ਹੀ ਸਿੱਖਾਂ ਦੇ ਪਾਸੋਂ ਅਭਿਆਸ ਕਰਾਉਂਦਾ ਹੈ।
ਏਕੋ ਵਰਤੈ ਅਵਰ ਨਾ ਕੋਇ।
ਇੱਕੋ ਹੀ ਪਰਮੇਸ਼ਰ ਭਾਈ ਸਾਰਿਆਂ 'ਚ ਵਰਤ ਰਿਹਾ ਹੈ, ਉਸ ਤੋਂ ਬਿਨਾਂ ਅਵਰ ਸਥਾਨ 'ਚ ਹੋਰ ਕੋਈ ਨਹੀਂ ਹੈ।
ਮਨ ਰੋਸ ਕੀਜੈ ਜੇ ਦੂਜਾ ਹੋਏ।
ਮਨ ਦੇ ਵਿੱਚ ਰੋਸ ਗੁੱਸਾ ਤਾਂ ਤਾਂ ਕਰੀਏ ਜੇ ਕੋਈ ਦੂਜਾ ਹੋਵੇ, ਉਸ ਪਰਮੇਸ਼ਰ ਤੋਂ ਭਿੰਨ ਦੂਸਰਾ ਹੋਰ ਕੋਈ ਨਹੀਂ ਹੈ।
ਸਤਿਗੁਰ ਸੇਵੇ ਕਰਨੀ ਸਾਰੀ।
ਜਿਹੜਾ ਗੁਰੂ ਸਾਹਿਬ ਦੀ ਟਹਿਲ ਕਰਦਾ ਹੈ ਉਹਦੀ ਕਮਾਈ ਸਾਰੀ ਸ੍ਰੇਸ਼ਟ ਹੈ, ਸ੍ਰੇਸ਼ਟ ਕਰਨੀ ਵਾਲੇ ਪੁਰਖ ਹਨ ਉਹ।
ਦਰ ਸਾਚੈ
ਸਾਰੀ ਪੂਰਨ ਕਮਾਈ ਹੈ ਉਹਨਾਂ ਦੀ, ਸਾਰ ਰੂਪ ਦੀ ਪ੍ਰਾਪਤੀ ਵਾਲੀ।
ਦਰ ਸਾਚੈ ਸਾਚੇ ਵਿਚਾਰੀ।
ਜਿਨ੍ਹਾਂ ਸਾਧ ਸੰਗਤ ਰੂਪੀ ਸੱਚੇ ਦਰ ਜਿਹੜੇ ਮਿਲੇ ਹੈ, ਉਹ ਸੱਚੇ ਦੇ ਵਿਚਾਰੀ ਵਿਚਾਰਵਾਨ ਹੋਏ ਹੈ। ਦਰ ਅੰਦਰ ਹੀ ਉਹਨਾਂ ਦੇ ਸੱਚਾ ਪਰਮੇਸ਼ਰ ਹੈ ਤੇ ਸੱਚੇ ਸਰੂਪ ਦੀ ਵਿਚਾਰ ਵਾਲੇ ਹਨ ਉਹ।
ਥਿਤੀ ਵਾਰ ਸਭ ਸ਼ਬਦ ਸੁਹਾਏ।
ਜਿਹੜੇ ਭਾਈ ਥਿੱਤਾਂ ਤੇ ਦਿਨ ਹੋਏ ਨਾ, ਜੇ ਸ਼ਬਦ Kirtan ਕੀਤਾ ਜਾਵੇ, ਮਹਾਰਾਜ ਦੇ ਸ਼ਬਦ ਦੀ ਵਿਚਾਰ ਹੋਵੇ, ਚਾਹੇ ਐਤਵਾਰ ਹੋਵੇ ਚਾਹੇ ਮੰਗਲਵਾਰ ਹੋਵੇ, ਇਹ ਸ਼ਬਦ ਕਰਕੇ ਸਾਰੇ ਸੋਹੰਦੇ ਹੈ। ਜੇ ਮਹਾਰਾਜ ਦਾ ਨਾਮ ਜਪਿਆ ਜਾਵੇ ਥਿੱਤਾਂ ਵਾਰਾਂ 'ਚ, ਤਾਂ ਇਹ ਗੁਰ ਸ਼ਬਦ ਕਰਕੇ ਸੋਭਨੀਕ ਹੈ, ਸਭ ਦੇ ਹੀ ਸਫਲੇ ਹੋ ਜਾਂਦੇ ਹਨ।
ਸਤਿਗੁਰ ਸੇਵੇ ਤਾਂ ਫਲ ਪਾਏ।
ਜੇ ਗੁਰੂ ਸਾਹਿਬ ਦੀ ਸੇਵਾ ਕਰੇ ਤਾਂ ਭਾਈ ਇਹ ਚੰਗਿਆਂ ਦਿਨਾਂ ਦਾ ਜਿਹੜਾ ਫਲ ਲੋਕ ਕਹਿੰਦੇ ਹੁੰਦਾ ਹੈ, ਸਤਿਗੁਰਾਂ ਦੀ ਸੇਵਾ ਕਰਕੇ ਬ੍ਰਹਮ ਗਿਆਨ ਰੂਪੀ ਫਲ ਨੂੰ ਪਾ ਸਕਦਾ ਹੈ।
ਥਿਤੀ ਵਾਰ ਸਭ ਆਵਹਿ ਜਾਹੇ।
ਇਹ ਜਿਹੜੀਆਂ ਥਿੱਤਾਂ ਤੇ ਦਿਨ ਹੋਏ ਦੇਖ ਲਓ, ਆਉਂਦੇ ਹੀ ਜਾਂਦੇ ਰਹਿੰਦੇ, ਚੱਕਰ ਬਣੇ ਰਹਿੰਦੇ। ਪਹਿਲਾਂ ਏਕਮ ਕਹੋਗੇ ਕਿ ਦੂਜ ਕਹੋਗੇ, ਪੁੰਨਿਆ ਕਹੋਗੇ, ਮੱਸਿਆ ਕਹੋਗੇ, ਇਹ ਆਉਂਦੇ ਜਾਂਦੇ ਚੱਕਰ ਵੱਜਿਆ ਹੱਡ ਦੀਆਂ ਟਿੰਡਾਂ ਵਾਂਗੂ ਇਹਨਾਂ ਦਾ।
ਗੁਰ ਸ਼ਬਦ ਨਿਹਚਲ ਸਦਾ ਸੱਚ ਸਮਾਹੇ।
ਹੇ ਭਾਈ ਜਿਹੜਾ ਗੁਰ ਸ਼ਬਦ ਕਮਾਉਣਾ ਨਾ, ਸਾਰਿਆਂ ਦਿਨਾਂ 'ਚ, ਸਾਰੀਆਂ ਥਿੱਤਾਂ 'ਚ, ਸਾਰੀਆਂ ਰਾਤਾਂ ਵਿੱਚ, ਸਾਰਿਆਂ ਦਿਨਾਂ 'ਚ, ਇਹ ਗੁਰਾਂ ਦਾ ਸ਼ਬਦ ਹੈ ਨਾ ਜਿਹੜਾ
ਗੁਰ ਸ਼ਬਦ ਨਿਹਚਲ ਸਦਾ ਸੱਚ ਸਮਾਹੇ।
ਅਚਲ ਹੋ ਜਾਏ ਜਿਹਦਾ ਮਨ ਗੁਰ ਸ਼ਬਦ ਨਾਲ, ਉਹ ਸਦਾ ਸੱਚ ਸਰੂਪ 'ਚ ਸਮਾ ਜਾਂਦਾ, ਅਭੇਦ ਹੋ ਜਾਂਦਾ ਹੈ, ਜੰਮਣ ਮਰਨ ਤੋਂ ਰਹਿਤ ਹੋ ਜਾਂਦਾ। ਇਉਂ ਗੁਰੂ ਸਾਹਿਬ ਦਾ ਸ਼ਬਦ ਹੀ ਅਚਲ ਹੈ, ਸਦਾ ਸੱਚ ਸਰੂਪ 'ਚ ਮੇਲਣ ਵਾਲਾ ਹੈ। ਸ਼ਬਦ ਦੀ ਕਮਾਈ ਕਰੋ, ਸਾਰੀਆਂ ਰਾਤਾਂ ਸਾਰੇ ਦਿਨ ਉਹਨਾਂ ਦੇ ਸੋਭਨੀਕ ਹਨ।
ਥਿਤੀ ਵਾਰ ਤਾਂ ਜਾ ਸੱਚ ਰਾਤੇ।
ਹੇ ਭਾਈ ਥਿੱਤੀ ਵਾਰ ਸਫਲੇ ਤਾਂ ਤਾਂ ਹੈ ਜੇ ਸੱਚ ਨਾਮ ਵਿੱਚ ਰੰਗੇ ਜਾਈਏ।
ਬਿਨ ਨਾਵੈ ਸਭ ਭਰਮ ਹੈ ਕਾਚੇ।
ਜਿਹੜੇ ਥਿੱਤਾਂ ਵਾਰਾਂ ਦੀ ਪੂਜਾ ਕਰਦੇ, ਅੱਜ ਸ਼ਨੀਵਾਰ ਦੀ ਪੂਜਾ ਕਰਨੀ ਹੈ, ਅੱਜ ਮੱਸਿਆ ਦੀ ਪੂਰਾ ਪੂਜਾ ਕਰਨੀ ਹੈ, ਅੱਜ ਅਸੀਂ ਸ਼ਨੀਚਰਵਾਰ, ਅੱਜ ਐਤਵਾਰ ਦੀ ਪੂਜਾ ਕਰਨੀ ਹੈ, ਇਹ ਤਾਂ ਮਹਾਰਾਜ ਸਾਹਿਬ ਕਹਿੰਦੇ ਹਨ।
ਬਿਨ ਨਾਵੈ ਸਭ ਭਰਮ ਹੈ ਕਾਚੇ।
ਜਿਹੜੇ ਨਾਮ ਨੂੰ ਨਹੀਂ ਜਪਦੇ ਸਭ ਕੱਚੇ ਭਰਮ ਦੇ ਫਿਰਦੇ ਰਹਿੰਦੇ ਜੂਨਾਂ, ਜਿਵੇਂ ਦਿਨ ਭਰਮਦੇ ਹੈ ਐਵੇਂ ਉਹਨਾਂ ਦਾ ਚੱਕਰ ਬਣਿਆ ਰਹਿੰਦਾ ਆਉਣ ਜਾਣ ਦਾ।
ਮਨਮੁਖ ਮਰਹਿ ਮਰ ਬਿਗਤੀ ਜਾਹੇ।
ਮਨਮੁਖ ਲੋਕ ਕਾਲ ਦੇ ਮਾਰੇ ਹੋਏ ਮਰਦੇ ਹੈ, ਮਰ ਮਰ ਕੇ ਬੇਗਤੀ ਟੇਢੀਆਂ ਜੂਨਾਂ ਨੂੰ ਪ੍ਰਾਪਤ ਹੁੰਦੇ ਹਨ, ਦੁਰਗਤੀ ਉਹਨਾਂ ਦੀ ਹੁੰਦੀ ਹੈ, ਅਵਗਤ ਹੋ ਕੇ ਜਾਂਦੇ ਆ ਸੰਸਾਰ ਤੋਂ।
ਏਕ ਨਾ ਚੇਤਹਿ ਦੂਜੈ ਲੁਭਾਹੇ।
ਉਹ ਦ્વੈਤ ਦੇ ਵਿੱਚ ਹੀ ਗਤੀ ਪ੍ਰਾਪਤ ਹੁੰਦੇ, ਇੱਕ ਅਕਾਲ ਪੁਰਖ ਨੂੰ ਨਹੀਂ ਚੇਤੇ ਕਰਦੇ ਹਨ।
ਅਚੇਤ ਪਿੰਡੀ ਅਗਿਆਨ ਏਕ ਨਾ ਚੇਤਹਿ ਦੂਜੈ ਲੁਭਾਹੇ।
ਇੱਕ ਇੱਕ ਅਕਾਲ ਪੁਰਖ ਨੂੰ ਯਾਦ ਨਹੀਂ ਕਰਦੇ, ਦ્વੈਤ ਭਾਅ 'ਚ ਹੀ ਲੁਭਾਇਮਾਨ ਹੋ ਰਹੇ ਦੂਜੇ ਪਦਾਰਥਾਂ 'ਚ।
ਅਚੇਤ ਪਿੰਡੀ ਅਗਿਆਨ ਅੰਧਾਰ।
ਸਾਧ ਸੰਗਤ ਜੀ, ਉਹਨਾਂ ਦੀ ਪਿੰਡੀ ਜਿਹੜੀ ਬੁੱਧੀ ਹੈ, ਇਹ ਪਿੰਡ ਹੁੰਦਾ ਨਾ ਸਰੀਰ, ਤੇ ਪਿੰਡ ਸਰੀਰ 'ਚ ਰਹਿਣ ਵਾਲੀ ਜਿਹੜੀ ਬੁੱਧੀ ਹੈ ਪਿੰਡੀ ਇਹਦਾ ਨਾਮ ਹੈ। ਅਚੇਤ ਭੁੱਲੀ ਹੋਈ ਬੁੱਧ ਹੈ ਪਰਮੇਸ਼ਰ ਦੇ Simran ਭਜਨ ਵੱਲੋਂ, ਅਤੇ ਅਗਿਆਨ ਦਾ ਹਨੇਰਾ ਪਿਆ ਹੋਇਆ, ਪਰਮਾਰਥ ਦੀ ਸਮਝ ਕੋਈ ਨਹੀਂ, ਹੋਰਨਾਂ ਵਿੱਚ ਚੰਚਲਤਾਈਆਂ ਕਰਨ ਵਾਸਤੇ ਭਾਵੇਂ ਕਿੰਨੀ ਅਕਲ ਵਾਲੀ ਬਣੀ ਫਿਰਦੀ ਹੈ, ਪਰ ਅਗਿਆਨ ਦਾ ਹਨੇਰਾ ਪੈਣੇ ਕਰਕੇ ਵਾਹਿਗੁਰੂ ਦੇ ਚੇਤਨ ਤੋਂ ਪਿੰਡੀ ਬੁੱਧੀ ਜਿਹੜੀ ਹੈ ਇਹ ਭੁੱਲੀ ਹੋਈ ਹੈ।
ਬਿਨ ਸ਼ਬਦੈ ਕਿਉ ਪਾਏ ਪਾਰ।
ਇਉਂ ਜੜ ਜੀ ਹੋਈ ਰਹਿੰਦੀ ਹੈ ਪਦਾਰਥਾਂ 'ਚ ਲੱਗ ਕੇ, ਬਿਨਾਂ ਸ਼ਬਦ ਦੀ ਕਮਾਈ ਕਰੀ ਤੋਂ ਬਗੈਰ ਸੰਸਾਰ ਸਮੁੰਦਰ ਤੋਂ ਕਿਵੇਂ ਆਪਣੇ ਆਪ ਨੂੰ ਪਾਰ ਪਾਵੇਗਾ, ਪਾਰਾਵਾਰ ਪਰਮੇਸ਼ਰ ਦਾ ਕਿਵੇਂ ਪਾਵੇਗਾ, ਨਹੀਂ ਪਾਇਆ ਜਾਂਦਾ।
ਆਪ ਉਪਾਏ ਉਪਾਵਣ ਹਾਰ।
ਇਹ ਆਪ ਹੀ ਪੈਦਾ ਕਰਨ ਵਾਲਾ ਪਰਮੇਸ਼ਰ ਹੈ ਭਾਈ, ਉਸ ਨੇ ਬ੍ਰਹਮਾ ਸ਼ਿਵ ਆਦਿਕ ਪੈਦਾ ਕੀਤੇ ਹੈ ਅਤੇ ਆਪ ਉਪਾਏ ਹੈ ਪੰਜ ਤੱਤ, ਸੂਖਮ ਤੱਤਾਂ ਦੁਆਰਾ ਸੂਖਮ ਸ੍ਰਿਸ਼ਟੀ ਪੈਦਾ ਕੀਤੀ ਹੈ। ਆਪ ਹੀ ਸਥੂਲ ਤੱਤ ਉਪਾਏ ਹੈ, ਉਹਨਾਂ ਜੋ ਪਾਵਨਹਾਰ ਨੇ ਇਹ ਚੁਰਾਸੀ ਲੱਖ ਜੂਨ ਸ੍ਰਿਸ਼ਟੀ ਪੈਦਾ ਕੀਤੀ ਹੈ। ਇਉਂ ਆਪ ਹੀ ਸੰਸਾਰ ਦੇ ਅੰਦਰ ਬ੍ਰਹਮ ਵੇਤੇ ਤੱਤ ਵੇਤੇ ਪਾਏ ਹੈ, ਉਹਨਾਂ ਦੁਆਰਾ ਤੱਤ ਸਰੂਪ ਦਾ ਗਿਆਨ ਵੀ ਆਪ ਹੀ ਉਪਾਉਣ ਵਾਲਾ, ਪੈਦਾ ਕਰਨ ਵਾਲਾ ਹੈ। ਆਪ ਹੀ ਗੁਰੂ ਸਰੂਪ ਉਤਪੰਨ ਕੀਤਾ ਹੈ, ਆਪ ਹੀ ਸਿੱਖਾਂ ਸੰਗਤਾਂ ਨੂੰ ਪੈਦਾ ਕਰਨ ਵਾਲਾ, ਜੀਆਂ ਦੀ ਕਲਿਆਣ ਕਰਨ ਵਾਸਤੇ ਆਪ ਜਿਨ੍ਹਾਂ ਦੇ ਸਰਵਣ ਗਿਆਨ, ਮੰਨਣ ਗਿਆਨ, ਨਿਧਿਆਸਨ ਆਦਿਕ ਤੱਤ ਨੂੰ ਸੋਧਨ ਆਪ ਪੈਦਾ ਕੀਤੇ, ਉਹਨਾਂ ਨੂੰ ਸਖਿਆਤਾ ਦਾ ਗਿਆਨ ਵੀ ਆਪ ਹੀ ਪੈਦਾ ਕਰਨ ਵਾਲਾ ਹੈ।
ਆਪੇ ਕੀਤੋਨ ਗੁਰ ਵਿਚਾਰ।
ਆਪ ਹੀ ਗੁਰੂ ਸਰੂਪ ਹੈ, ਆਪ ਹੀ ਗੁਰਾਂ ਦਾ ਨਿਰਣਾ ਵੀ ਬ੍ਰਹਮ ਸਰੂਪੀ ਬ੍ਰਹਮਨਿਸ਼ਠੀ ਗੁਰੂ ਹੁੰਦਾ ਹੈ। ਇਹ ਗੁਰੂ ਦਾ ਵਿਚਾਰ ਕਰਨ ਵਾਲਾ ਗੁਰਾਂ ਦੁਆਰਾ ਸਰੂਪ ਦਾ ਵਿਚਾਰ, ਜੀਵ ਇਸ ਦੇ ਭੇਦ ਗਿਆਨ ਦਾ ਮੇਟ ਕੇ ਅਦਵੈਤ ਦਾ ਵਿਚਾਰ ਵੀ ਗੁਰਾਂ ਦੁਆਰਾ, ਗੁਰ ਵੱਡਾ ਵਿਚਾਰ, ਅਪਰੋਖ ਗਿਆਨ ਦਾ ਆਪ ਹੀ ਪੈਦਾ ਕੀਤਾ ਹੈ।
ਬਹੁਤੇ ਭੇਖ ਕਰਹਿ ਭੇਖ ਧਾਰੀ।
ਬਹੁਤੇ ਲੋਕ ਭੇਖਾਂ ਨੂੰ ਧਾਰਨ ਕੇ ਜਿਹੀ ਜਿਹੀ ਮੌਸਮ ਹੁੰਦੀ ਉਹੋ ਜਿਹਾ ਭੇਸ ਬਦਲ ਲੈਂਦੇ ਹੈ। ਬਹੁਤ ਸਾਰੇ ਭੇਖਧਾਰੀ ਲੋਕ ਜਿਹੜੇ ਆ ਭੇਖਾਂ ਨੂੰ ਅਸਲੀ ਨੂੰ ਛੱਡ ਕੇ ਨਕਲ ਬਣਾਉਣੀ ਭੇਖਾਂ ਨੂੰ ਬਣਾਉਂਦੇ ਹਨ।
ਭਵ ਭਵ ਭਰਮ ਹੈ ਕਾਚੀ ਸਾਰੀ।
ਉਹ ਸਾਧ ਸੰਗਤ ਜੀ ਭਵ ਸੰਸਾਰ ਵਿੱਚ ਭਵ ਨਾਉ ਜਨਮ ਧਾਰ ਕੇ ਭਰਮਦੇ ਰਹਿੰਦੇ ਹੈ। ਉਹਨਾਂ ਦੀ ਸਾਰੀ ਨਰਦ ਕਿਹੜੀ ਹੈ? ਜੀਵਨ। ਇਹ ਜ਼ਿੰਦਗੀ ਰੂਪ ਉਹਨਾਂ ਦੀ ਸਾਰੀ ਕੱਚੀ ਨਰਦ ਰਹਿੰਦੀ ਹੈ, ਉਹ ਪੱਕਦੇ ਨਹੀਂ ਹਨ, ਬਾਜੀ 'ਚ ਕੱਚੇ ਜਾਂਦੇ ਹਨ। ਸਾਰੀ ਜ਼ਿੰਦਗੀ ਕੱਚੇ ਵਿਸ਼ਿਆਂ ਪੁਕਾਰਾਂ 'ਚ ਲੱਗ ਕੇ ਨਾਸ ਹੋ ਜਾਂਦੀ ਹੈ। ਅੰਤ ਨੂੰ ਪੋਕੇ ਨਹੀਂ ਜਾਂਦੇ, ਮੁਕਤ ਹੋ ਕੇ ਨਹੀਂ ਜਾਂਦੇ। ਕੱਚੀ ਨਰਦ ਕਰਕੇ ਜਿਵੇਂ ਸਾਧ ਸੰਗਤ ਜੀ ਫੇਰ ਦੁਬਾਰਾ ਕੱਚੀ ਨਰਦ ਕਰਕੇ ਮੁੜ ਤੋਂ ਇਵੇਂ ਜੂਨਾਂ 'ਚ ਫੇਰ ਪਾਏ ਜਾਂਦੇ, ਚਲਾਈ ਜਾਂਦੀ ਹੈ।
ਐਥੈ ਸੁਖ ਨਾ ਆਗੈ ਹੋਏ।
ਉਹਨਾਂ ਨੂੰ ਇਸ ਲੋਕ 'ਚ ਵੀ ਸੁੱਖ ਦੀ ਪ੍ਰਾਪਤੀ ਨਹੀਂ ਹੈ, ਅੱਗੇ ਪਰਲੋਕ 'ਚ ਵੀ ਸੁੱਖ ਨਹੀਂ ਉਹਨਾਂ ਨੂੰ ਹੁੰਦਾ ਹੈ।
ਮਨਮੁਖ ਮੋਏ ਆਪਣਾ ਜਨਮ ਖੋਏ।
ਇਉਂ ਜਿਹੜੇ ਮਨਮੁਖ ਲੋਕ ਹੈ ਆਪਣੇ ਮਨੁੱਖਾ ਜਨਮ ਨੂੰ ਖੋ ਕੇ ਗੁਆ ਕੇ ਵਿਸ਼ਿਆਂ 'ਚ ਉਹ ਮਰ ਗਏ ਹਨ, ਪਰਮੇਸ਼ਰ ਤੋਂ ਮਰੇ ਹੋਏ ਆ।
ਸਤਿਗੁਰ ਸੇਵੇ ਭਰਮ ਚੁਕਾਏ।
ਜੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਕੋਈ ਟਹਿਲ ਕਰੇ ਤਾਂ ਗੁਰੂ ਸਾਹਿਬ ਜੀ ਭਰਮ ਚੱਕ ਦਿੰਦੇ ਹਿਰਦੇ ਵਿੱਚੋਂ।
ਘਰ ਹੀ ਅੰਦਰ ਸੱਚ ਮਹਿਲ ਪਾਏ।
ਇਹ ਘਰ ਸਰੀਰ ਦੇ ਅੰਦਰੋਂ ਹੀ, ਘਰ ਸੰਸਾਰ ਦੇ ਅੰਦਰੋਂ ਹੀ, ਘਰ ਸਾਧ ਸੰਗਤ ਦੇ ਅੰਦਰੋਂ ਹੀ ਸੱਚਾ ਮਹੱਲ ਸਰੂਪ ਨੂੰ ਪਾ ਲੈਂਦਾ ਹੈ।
ਆਪੇ ਪੂਰਾ ਕਰੇ ਸੋ ਹੋਏ।
ਆਪ ਹੀ ਪੂਰਾ ਪਰਮੇਸ਼ਰ ਹੈ ਭਾਈ, ਪੂਰਨ ਸਤਿਗੁਰੂ ਰੂਪ ਵੀ ਆਪ ਹੈ। ਜਿਨ੍ਹਾਂ ਨੂੰ ਪੂਰਾ ਕਰਦੇ ਆ ਆਪ, ਉਹ ਪੂਰਨ ਗਿਆਨਵਾਨ ਹੁੰਦਾ ਹੈ।
ਇਹ ਥਿੱਤੀ ਵਾਰ ਦੂਜਾ ਦੋਏ।
ਜਿਹੜੇ ਭਾਈ ਇਹ ਥਿੱਤੀ ਵਾਰਾਂ 'ਚ ਫਸੇ ਰਹਿੰਦੇ ਹੈ, ਉਹਨਾਂ ਅੰਦਰ ਦੂਜਾ ਸੁਭਾਅ ਹੈ ਤੇ ਦੋ ਜੀਵ ਦਾ ਭੇਦ ਗਿਆਨ ਉਹਨਾਂ ਅੰਦਰ ਬਣਿਆ ਰਹਿੰਦਾ ਹੈ, ਦੋ ਦ્વੈਤ ਹੀ ਬਣੀ ਰਹਿੰਦੀ ਹੈ, ਦੋ ਜੰਮਣ ਮਰਨ ਬਣੇ ਰਹਿੰਦੇ, ਉਹਨਾਂ ਦੇ ਆਵਾਗਮਨ 'ਚ ਹੀ ਪਏ ਰਹਿੰਦੇ ਹਨ।
ਸਤਿਗੁਰ ਬਾਝੋ ਅੰਧ ਗੁਵਾਰ।
ਸਤਿਗੁਰੂ ਸਾਹਿਬ ਦੇ ਉਪਦੇਸ਼ ਤੋਂ ਬਗੈਰ ਸਾਧ ਸੰਗਤ ਜੀ ਅੰਧੇ ਅਗਿਆਨੀ ਜੀਵ ਹਨ। ਉਹਨਾਂ ਨੂੰ ਗਵਾਰ ਹਨੇਰਾ ਪਿਆ ਹੋਇਆ, ਅਵਰਨ ਦਾ ਪੜਦਾ ਪਿਆ ਹੈ, ਕੋਈ ਸੂਝ ਨਹੀਂ। ਜਿਵੇਂ ਆਂਡੇ ਵਿੱਚ ਜਿਹੜਾ ਬੱਚਾ ਹੁੰਦਾ ਉਹਨੂੰ ਕੋਈ ਦੇਸ਼ ਵਿਦੇਸ਼ ਦਾ ਪਤਾ ਨਹੀਂ ਹੁੰਦਾ, ਇਸੇ ਪ੍ਰਕਾਰ ਹਨੇਰਾ ਗਵਾਰ ਗਾੜਾ ਹਨੇਰਾ ਪਿਆ ਹੈ ਗਿਆਨ ਦਾ।
ਥਿੱਤੀ ਵਾਰ ਸੇਵ ਹੈ ਮੁਗਧ ਗਵਾਰ।
ਜਿਹੜੇ ਭਾਈ ਆ ਫਲਾਨੀ ਥਿਤ ਚੰਗੀ ਹੈ, ਫਲਾਨੀ ਥਿਤ ਮਾੜੀ ਹੈ, ਇਹਦੇ 'ਚ ਮੰਗਲ ਦੀ ਪੂਜਾ ਕਰੋ, ਇਹਦੇ ਵਿੱਚ ਇਸ ਦੀ ਪੂਜਾ ਕਰੋ, ਇਸ ਪ੍ਰਕਾਰ ਜਿਹੜੇ ਸਿਉਂਦੇ ਆ ਨਾ ਉਹ ਮੂਰਖ ਹਨ ਪਰਮਾਰਥ ਵੱਲੋਂ ਅਤੇ ਗਵਾਰ ਚੰਡਾਲ ਹਨਗੇ। ਜਿਵੇਂ ਗਊਆਂ ਦਾ ਬੈਰੀ ਚੰਡਾਲ ਹੁੰਦੇ ਆ ਕਤਲ ਕਰਨ ਵਾਲੇ, ਉਹ ਦੇਹ ਮਾਨ ਵਰਗਾ ਕੋਈ ਪਾਪ ਨਹੀਂ। ਜਿਹਾ ਜਿਹਾ ਸਾਧ ਸੰਗਤ ਜੀ ਦੇਹ ਮਾਨੰ ਨਛੱਤਰ ਪਾਪੰ, ਦੇਹ ਮਾਨ ਦੇ ਬਰਾਬਰ ਕੋਈ ਪਾਪ ਨਹੀਂ ਹੈ। ਕਰੋੜਾਂ ਗਊਆਂ ਦੇ ਮਾਰਨ ਵਾਲਾ ਵੀ ਐਡਾ ਪਾਪੀ ਨਹੀਂ ਜਿਹੜਾ ਦੇਹੋ ਹੂੰ ਕਹਿੰਦਾ ਹੈ। ਇਉਂ ਗਵਾਰ ਚੰਡਾਲ ਹੋ ਰਹੇ ਹਨ ਉਹ ਅਤੇ ਗਵਾਰ ਬਸਮਝ ਹਨਗੇ ਗਵਾਲਿਆਂ ਦੀ ਨਿਆਈ, ਇੰਦਰੀਆਂ ਰੂਪੀ ਗਾਈਆਂ ਨੂੰ ਵਿਸ਼ੇ ਰੂਪੀ ਘਾਹ ਚੁਗਾਉਣ 'ਚ ਲੱਗੇ ਹੋਏ ਆ।
ਨਾਨਕ ਗੁਰਮੁਖ ਬੂਝੈ ਸੋਝੀ ਪਾਏ।
ਸਤਿਗੁਰੂ ਸਾਹਿਬ ਜੀ ਕਹਿੰਦੇ ਗੁਰਮੁਖਾਂ ਦੀ ਸੰਗਤ ਕਰੇ ਤੇ ਫਿਰ ਬੂਝੇ ਪੁੱਛੇ ਉਹਨਾਂ ਤੋਂ ਅਤੇ ਬੂਝੇ ਫਿਰ ਸਮਝੇ ਹਿਰਦੇ ਵਿੱਚ, ਤਾਂ ਸੋਝੀ ਸਰੂਪ ਦੀ ਪਾਈ ਜਾਂਦੀ ਹੈ।
ਇਕਤ ਨਾਮ ਸਦਾ ਰਹਿਆ ਸਮਾਏ।
ਇੱਕ ਨਾਮ ਵੀ ਜਿਹੜਾ ਜੁੜਿਆ ਹੋਇਆ ਹੈ ਉਹ ਸਦਾ ਨਾਮੀ ਵਿੱਚ ਸਮਾਇਆ ਰਹਿੰਦਾ, ਮਿਲਿਆ ਰਹਿੰਦਾ। ਸਾਧ ਸੰਗਤ ਜੀ, ਅਭੇਦ ਹੋ ਜਾਂਦਾ ਹੈ, ਉਹ ਆਵਾਗੌਣ 'ਚ ਨਹੀਂ ਪੈਂਦਾ, ਮੁਕਤ ਹੋ ਜਾਂਦਾ। ਐਸੀ ਕਿਰਪਾ ਹੁੰਦੀ ਹੈ। ਲਓ ਸਾਧ ਸੰਗਤ ਜੀ, ਇਹ ਮਹਾਰਾਜ ਸਾਹਿਬ ਜੀ ਨੇ ਸੱਤਾਂ ਵਾਰਾਂ ਦੁਆਰਾ ਤੇ ਦੂਸਰਾ ਇੱਕ ਸ਼ਬਦ ਹੋਰ ਉਚਾਰ ਕੇ ਦਸਾਂ ਪੌੜੀਆਂ ਦਾ ਉਪਦੇਸ਼ ਬਖਸ਼ਿਆ ਹੈ। ਅਗਲੇ ਛੰਤ ਚੱਲਣੇ ਹੈ, ਉਹ ਅੰਮ੍ਰਿਤ ਵੇਲੇ ਚਲਾਵਾਂਗੇ, ਇੱਥੇ ਸੰਪੂਰਨ ਕਰੀਏ।
ਇਕਤ ਨਾਮ ਸਦਾ ਰਹਿ ਨਾਨਕ ਗੁਰਮੁਖ ਬੂਝੈ ਸੋਝੀ ਪਾਏ। ਇਕਤ ਨਾਮ ਸਦਾ ਰਹਿਆ ਸਮਾਏ।
ਵਾਹਿਗੁਰੂ ਜੀ ਕਾ ਖਾਲਸਾ, ਸਾਧ ਸੰਗਤ ਜੀ, ਨੌ ਸਾਉਣ ਵਾਲੇ ਦਿਨ ਅੰਮ੍ਰਿਤ ਪ੍ਰਚਾਰ ਦੀ ਤਰੀਕ ਸੰਗਤ ਨੇ ਰੱਖੀ ਹੈ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇੱਥੇ ਭਾਵੇਂ ਹਮੇਸ਼ਾ ਸੰਗਤਾਂ ਆਉਂਦੀਆਂ ਹਨ ਤੇ ਗੁਰੂ ਕਾ ਅੰਮ੍ਰਿਤ ਮਿਲਦਾ ਹੈ, ਛਕ ਕੇ ਨਿਹਾਲ ਹੁੰਦੇ ਹਨ, ਪਰ ਇੱਕ ਹੀ ਜਥੇ ਦੀ ਡਿਊਟੀ ਇਹਨਾਂ ਨੂੰ ਲਾਈ ਹੈ ਗੁਰਮੁਖਾਂ ਨੇ, ਪ੍ਰਬੰਧਕਾਂ ਨੇ, ਕਿ ਜਥਾ ਨੌ ਤਰੀਕ ਵਾਲੇ ਦਿਨ ਸਾਉਣ ਵਾਲੇ ਦਿਨ ਅੰਮ੍ਰਿਤ ਪ੍ਰਚਾਰ ਕਰੇਗਾ। ਸੰਗਤਾਂ ਪਿਆਰ ਦੇ ਨਾਲ ਜਿਨ੍ਹਾਂ ਜਿਨ੍ਹਾਂ ਨੂੰ ਗੁਰੂ ਕਾ ਅੰਮ੍ਰਿਤ ਛਕਣਾ ਹੈ, ਰਹਿਤ ਰੱਖਣੀ ਹੈ ਜਿਨ੍ਹਾਂ ਨੇ, ਫੇਰ ਭਾਈ ਢਿੱਲੇ ਨਹੀਂ ਹੋਣਾ, ਚੋਰੀ ਯਾਰੀ ਠੱਗੀ ਤੋਂ ਬਚ ਕੇ ਰਹਿਣਾ ਹੈ ਅਤੇ ਗੁਰੂ ਕੇ ਸਿੱਖ ਬਣ ਕੇ ਗੁਰੂ ਦਾ ਸੀ ਸੀਸ ਗੁਰੂ ਸਾਹਿਬ ਨੂੰ ਅਰਪਣਾ ਹੈ, ਆਪਣੀ ਹੰਗਤਾ ਨਹੀਂ ਰੱਖਣੀ। ਇਸ ਪ੍ਰਕਾਰ ਦੀ ਸਿੱਖੀ ਨੂੰ ਕਬੂਲ ਕਰਕੇ ਆਪਣੀ ਤਿਆਰੀ ਕਰ ਲੈਣੀ ਅੰਮ੍ਰਿਤਪਾਨ ਕਰਨ ਦੀ। ਗੁਰੂ ਮਹਾਰਾਜ ਸਾਹਿਬ ਦੇ ਜਹਾਜ਼ 'ਤੇ ਜੇ ਚੜ੍ਹਨਾ ਹੋਵੇ, ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਕੇ ਆਪਣੇ ਬਣਾ ਲੈਣਗੇ ਸਾਨੂੰ। ਸਾਡੀਆਂ ਟੁੱਟੀਆਂ ਹੋਈਆਂ ਸੁਰਤਾਂ ਨੂੰ ਆਪਦੇ ਨਾਮ ਵਿੱਚ ਗੰਢ ਕਰਕੇ, ਜਿਵੇਂ ਭਾਈ ਮਹਾਂ ਸਿੰਘ ਟੁੱਟੀ ਗੰਢਾਈ ਸੀ, ਐ ਸਾਡਾ ਜੀਵਨ ਦੀ ਜਿਹੜੀ ਸੁਰਤ ਟੁੱਟੀ ਹੋਈ ਹੈ, ਇਹ ਮਹਾਰਾਜ ਦੇ ਅੰਮ੍ਰਿਤ ਪਾਨ ਕਰਕੇ ਗੁਰਸਿੱਖੀ ਦੇ ਜੀਵਨ 'ਚ ਜਿਉਂ ਕੇ ਇਹਨੂੰ ਸੁਰਤ ਨੂੰ ਗੰਢਾਉਣਾ ਹੈ। ਇਸ ਪ੍ਰਕਾਰ ਸਾਧ ਸੰਗਤ ਜੀ, ਇਹ ਟੁੱਟੀ ਗੰਢਾਉਣ ਵਾਲੇ ਸਾਧ ਸੰਗਤ ਜੀ ਕੋਈ ਕੋਈ ਵਿਰਲੇ ਹੁੰਦੇ ਹਨ। ਇਸੇ ਪ੍ਰਕਾਰ ਸੁਰਤ ਨੂੰ ਗੰਢਾਉਣ ਵਾਲੇ ਭਾਈ ਮਹਾਂ ਸਿੰਘ ਜੀ ਨੇ ਜਿਵੇਂ ਮਾਲਵੇ ਮਾਝੇ ਦੀ ਸਾਰੀ ਟੁੱਟੀ ਗੰਢਾਤੀ, ਇਸੇ ਪ੍ਰਕਾਰ ਸਾਰੇ ਦੇਸ਼ ਨੂੰ ਨਿਹਾਲ ਕਰ ਦਿੱਤਾ। ਨਵਾਂ ਪਾਤਸ਼ਾਹ ਤੋਂ ਲਾ ਕੇ ਜਿਹੜੇ ਸਿੱਖ ਸਨ ਉਹ ਮਹਾਰਾਜ ਦੇ ਇਸ ਇਮਤਿਹਾਨ ਵਿੱਚ ਫੇਲ ਹੋ ਗਏ ਸਨ, ਉਹਨਾਂ ਨੂੰ ਬਖਸ਼ਾ ਲਿਆ ਭਾਈ ਮਹਾਂ ਸਿੰਘ ਨੂੰ ਕੁਰਬਾਨੀ ਕਰਕੇ। ਇਸੇ ਪ੍ਰਕਾਰ ਭਾਈ ਜੀਵਨ ਜਿਹੜੇ ਹਨ ਸਾਡੇ, ਇਹ ਫੇਲ ਹੋ ਰਹੇ ਹਨ, ਚੁਰਾਸੀ ਲੱਖ ਜੂਨ 'ਚ ਫਿਰਦੇ ਪਾਉਂਦੇ ਆਉਂਦੇ ਹੈ। ਸੋ ਕੋਈ ਕੋਈ ਗੁਰਮੁਖ ਜਿਹੜਾ ਗੁਰੂ ਸਾਹਿਬ ਦਾ ਦਿੱਤਾ ਹੋਇਆ ਅੰਮ੍ਰਿਤ ਦਾ ਲਾਹਾ ਪ੍ਰਾਪਤ ਕਰੇਗਾ, ਉਹ ਆਪਣੀ ਟੁੱਟੀ ਹੋਈ ਸੁਰਤ ਜਿਹੜੀ ਹੈ ਇਹ ਨਾਮ ਵਿੱਚ ਜੋੜ ਕਰਕੇ ਆਵਾਗੌਣ ਤੋਂ ਰਹਿਤ ਹੋਵੇਗਾ। ਉਹਨਾਂ ਪ੍ਰਾਣੀਆਂ ਤਾਂ ਫੇਰ ਆਵਾਗੌਣ ਨਹੀਂ। ਸੰਤ ਮਹਾਰਾਜ ਮਸਤੂਆਣੇ ਵਾਲੇ ਬਾਬਾ ਜੀ ਬਚਨ ਕਰਿਆ ਕਰਦੇ, ਇੱਕ ਕੋਈ ਪ੍ਰੇਮੀ ਸੀ ਸਾਧ ਸੰਗਤ ਜੀ, ਖੱਤਰੀਆਂ ਦਾ ਲੜਕਾ ਸੀ, ਉਹ ਅੰਮ੍ਰਿਤ ਛਕਣਾ ਚਾਹੁੰਦਾ ਸੀ। ਉਸ ਨੂੰ ਅੰਮ੍ਰਿਤ ਛਕਣ ਵੱਲੋਂ ਉਹਦੇ ਮਾਪਿਆਂ ਨੂੰ ਰੋਕਤਾ ਕਿ ਵੀ ਰਹਿਤ ਨਹੀਂ ਤਾਂ ਰੱਖ ਸਕਣੀ, ਅੰਮ੍ਰਿਤ ਨਹੀਂ ਛਕਣ ਦੇਣਾ ਅਸੀਂ। ਅੰਮ੍ਰਿਤ ਪ੍ਰਚਾਰ ਬਾਬਾ ਅਤਰ ਸਿੰਘ ਜੀ ਨੇ ਕੀਤਾ। ਜਿਸ ਵਕਤ ਉਹ ਅੰਮ੍ਰਿਤ ਛਕ ਚੁੱਕੇ ਤੇ ਉਦੋਂ ਬੱਚਾ ਜਿਹੜਾ ਸਾਧ ਸੰਗਤ ਜੀ ਕੁਦਰਤੀ ਉਹ ਗੁਜ਼ਰ ਗਿਆ ਇਸ ਸੰਸੇ 'ਚ ਕਿ ਮੈਨੂੰ ਅੰਮ੍ਰਿਤ ਕਿਉਂ ਨਹੀਂ ਛਕਾਇਆ ਗਿਆ। ਇਉਂ ਜਦੋਂ ਗੁਜ਼ਰ ਗਿਆ ਤੇ ਫਿਰ ਉਹਨਾਂ ਨੂੰ ਪਛਤਾਵਾ ਕੀਤਾ ਉਹਦੇ ਮਾਪਿਆਂ ਨੇ, ਖੱਤਰੀਆਂ ਨੇ, ਕਿ ਮਹਾਰਾਜ ਸਾਡਾ ਮੁੰਡਾ ਰੋਕਿਆ ਸੀ, ਉਹਨੂੰ ਅਸੀਂ ਅੰਮ੍ਰਿਤ ਛਕਾਉਣ ਨੂੰ, ਉਹ ਕਹਿੰਦਾ ਸੀ ਛਕਣ ਨੂੰ, ਅਸੀਂ ਬਾਬਾ ਜੀ ਆਉਣ ਨਹੀਂ ਤਾਂ ਵੀ ਕਿਤੇ ਅੰਮ੍ਰਿਤ ਨਾ ਛਕ ਲਵੇ। ਸੰਤ ਕਹਿੰਦੇ ਭਾਈ ਹੁਣੇ ਲਿਆਓ। ਉਹਦੇ ਮਰੇ ਹੋਏ ਦੇ ਅੰਮ੍ਰਿਤ ਬਣਾ ਕੇ ਮੂੰਹ 'ਚ ਪਾਇਆ ਬੱਚੇ ਦੇ, ਲੈ ਭਾਈ ਇਹ ਹੁਣ ਫੇਰ ਨਹੀਂ ਜਨਮ ਮੁਕਤ ਹੋ ਜੂ। ਇਹ ਬਾਬਾ ਅਤਰ ਸਿੰਘ ਜੀ ਨੇ ਇਸ ਪ੍ਰਕਾਰ ਕੀਤਾ। ਫਿਰ ਆਕਾਸ਼ 'ਚ ਬੜੀ ਲਾਲੀ ਹੋ ਗਈ ਜਦੋਂ ਬੱਚੇ ਦਾ ਸੰਸਕਾਰ ਕੀਤਾ। ਕਹਿੰਦੇ ਭਾਈ ਦੇਵਤਿਆਂ ਦੇ ਵੀ ਜੈ ਜੈਕਾਰ ਦੇ ਬਾਜੇ ਵੱਜ ਗਏ ਐ, ਇਹਨੂੰ ਭਾਵੇਂ ਮਰਿਆ ਸੀ ਫਿਰ ਵੀ ਇਹਦੇ ਮੂੰਹ 'ਚ ਅੰਮ੍ਰਿਤ ਪਾ ਦਿੱਤਾ। ਇਹੋ ਜਿਹਾ ਗੁਰੂ ਕਾ ਅੰਮ੍ਰਿਤ ਹੈ ਸਾਧ ਸੰਗਤ ਜੀ, ਮਰਿਆਂ ਦੀ ਵੀ ਮੁਕਤ ਕਰਨ ਵਾਲਾ ਹੈ। ਜੋ ਭਾਗਾਂ ਵਾਲੇ ਛਕਣਗੇ ਨਿਹਾਲ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਹੇ ਗੋਬਿੰਦ।